लुधियाड़ा ਦੇ ਜੁਆਇੰਟ ਕਮਿਸ਼ਨਰ ਜਸਕੇਰਾ ਜੀ ਸਿੱਖ ਤੇਜਰ ਹੈ ਗੈਂਗਸਟਰ ਦੇ ਮਾਮਲੇ 'ਚ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ ਉਹਨਾਂ ਕਹਿ ਕੇ ਗੈਂਗਸਟਰ ਖਿਲਾਫ ਚਲਾਈ ਮਹਿੰਮ ਤਹਿਤ ਸੀਆਈਏ ਦੀ ਟੀਮ ਨੇ ਦੋ ਵੱਖ-ਵੱਖ ਮਾਮਲੇ 'ਚ ਚਾਰ ਪਿਸਤਲ ਬਰਾਮਦ ਕੀਤੀ ਨੇ ਜਿਨ੍ਹਾਂ 'ਚੋਂ ਇੱਕ ਆਟੋਮੈਟਿਕ ਪਿਸਤਲ ਹੈ ਉਹਨਾਂ ਕਹਿੰਦੇ ਕਿ ਦੁਗਰੀ ਥਾਣਾ ਦਿਨ ਫਾਇਰਿੰਗ ਦੇ ਮਾਮਲੇ ਵਿੱਚ ਸਾਗਰ ਨਿਊਟਨ ਨਾਮ ਦੇ ਗੈਂਗਸਟਰ ਖਿਲਾਫ ਮਾਮਲਾ ਦਰਜ ਕੀਤਾ ਸੀ ਤੇ ਉਸੇ ਮਾਮਲੇ 'ਚ ਵਾਦਾ ਕਰਦੇ ਹਾਂ ਉਹਨਾਂ ਪੁਛਕਿਸ ਦੌਰਾਨ આરોપીਆਂ પાસેથી ਦੋ ਪਿਸਤਲ ਬਰਾਮਦ ਕੀਤੇ ਤੇ ਦੂਜਾ ਮਾਮਲਾ ਥਾਣਾ ਫੋਕਲ ਪੁਆਇੰਟ ਅਧੀਨ ਹੈ ਜਿੱਥੇ ਵਿਸ਼ ਜੋ ਮਾਨਯੋਗ ਸੀਪੀ ਕੁਲਦੀਪ ਚਾਹਲ ਸਰ ਦੀ ਜਿਹੜੀ ਗੈਂਗਸਟਰ ਦੇ ਅਗੇਂਸਟ ਇੱਕ ਜਿਹੜੀ ਮੁਹਿੰਮ ਚਲਾਈ ਹੈ ਉਹਦੀ ਲੜੀ ਵਿੱਚ ਹੀ ਸਾਡੀ ਸੀਆਈ ਦੀ ਟੀਮ ਨੇ ਜਿਹੜਾ ਇਹ ਵਕਫ ਵਕਫ ਜਿਹੜੀਆਂ ਦੋ ਰਿਕਵਰੀਆਂ ਕਰਾਈਆਂ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਮੁਕੱਦਮਾ ਦਰਜ ਹੋਇਆ ਸੀ ਥਾਣਾ ਦੁੱਗਰੀ ਦੇ ਵਿੱਚ 307 ਦਾ ਪਹਿਲੋ ਮੁਕੱਦਮਾ ਦਰਜ ਹੋਇਆ ਸੀ ਫਿਰ ਚਿਹਰੇ ਇਲਾਜ ਮੌਤ ਹੋਣਾ 302 ਜੁਰਮ ਦਾ ਵਾਧਾ ਹੋਇਆ ਸੀ ਉਹਦੇ ਵਿੱਚ ਫਾਇਰ ਮਾਰ ਕੇ ਇੱਕ ਲੇਡੀ ਦਾ ਜਿਹੜਾ ਮਰਡਰ ਕੀਤਾ ਗਿਆ ਸੀ ਉਹਦੇ ਵਿੱਚ ਇੱਕ ਸਾਡੀ ਸੀਆਈ ਦੀ ਟੀਮ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ ਤੇ ਸੀਆਈਏ 3 ਤੇ ਸੀਆਈ 1 ਦੋਨੋਂ ਇੰਚਾਰਜਾਂ ਨੇ ਬੜੀ ਮਿਹਨਤ ਕੀਤੀ ਸੀ ਤੇ ਉਹਦੇ ਵਿੱਚ ਇੱਕ ਸਾਗਰ ਨਿਊਟਨ ਨਾਮ ਦਾ ਇੱਕ ਜਿਹੜਾ ਬੰਦਾ ਲੜਕਾ ਸੀ ਜਿਹਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਖਿਲਾਫ ਪਹਿਲੋ ਵੀ 17-18 ਮੁਕੱਦਮੇ ਹੀਨੀਅਸ ਕ੍ਰਾਈਮ ਦੇ ਦਰਜ ਸੀ ਤਾਂ ਉਹਦੇ ਵਿੱਚ ਉਦੋਂ ਅਸੀਂ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਉਸ ਤੋਂ ਬਾਅਦ ਜਿਹੜੇ ਦੋ ਵੈਪਨ ਜਿਹੜੇ ਉਹਦੇ ਕੋਲੋਂ ਉਹਦੋਂ ਰਿਕਵਰ ਕੀਤੇ ਸੀ ਪਰ ਡਿਊਰਿੰਗ ਰਮਾਂਡ ਉਸ ਮੁਕਦਮੇ ਦੇ ਵਿੱਚ ਸਾਡੀ ਟੀਮ ਨੇ ਇਹਦੇ ਕੋਲੋਂ ਦੋ ਵੈਪਨ ਹੋਰ ਰਿਕਵਰ ਕੀਤੇ ਹੁਣ ਤੱਕ ਜਿਹੜਾ ਇਹ ਸਾਗਰ ਨਿਊਟਨ ਤੋਂ ਚਾਰ ਮੁਕਦਮੇਦਾਰ ਚਾਰ ਵੈਪਨ ਜਿਹੜੇ ਅਸੀਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਹੋਰ ਜਿਹੜਾ ਅਸੀਂ ਅੱਗੇ ਫਰਦਰ ਇਨਵੈਸਟੀਗੇਟ ਕਰਾਂਗੇ ਇਸੇ ਤਰ੍ਹਾਂ ਹੀ ਇੱਕ ਮੁਕਦਮਾ ਜਿਹੜਾ ਥਾਣਾ ਫੋਕਲ ਪੁਆਇੰਟ ਦੇ ਵਿੱਚ ਸੀਆਈ ਦੀ ਸਾਡੀ ਟੀਮ ਜੋ ਏਡੀਸੀ ਪੀ ਇਨਵੈਸਟੀਗੇਸ਼ਨ ਉਹਦੇ ਗਵਾਈਚ ਮੁਕਦਮਾ ਦਰਜ ਕੀਤਾ ਉਹਦੇ ਵਿੱਚ ਅਸੀਂ ਇੱਕ ਵਿਸ਼ਾਲ ਨਾਮ ਦਾ ਜਿਹੜਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਦੋ ਜਿਹੜੇ ਵੈਪਨ ਰਿਕਵਰ ਕੀਤੇ ਆ ਜਿੱਚੋ ਇੱਕ ਆਟੋਮੈਟਿਕ ਵੈਪਨ ਆ ਤਾਂ ਇਹਦੇ ਵਿੱਚ ਅਸੀਂ ਉਹਨੂੰ ਗ੍ਰਫਤਾਰ ਕਰਕੇ ਦੇ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਆ ਜਿਹੜਾ ਇਹਨੇ ਹੁਣ ਤੱਕ ਦੀ ਆਪਣੀ ਤਫਤੀਸ਼ ਚ ਦੱਸਿਆ ਵੀ ਇਹ ਕੋਈ ਮੋਗੇ ਦੇ ਕਿਸੇ ਲੜਕੇ ਦੇ ਜੋ ਕਿ 302 ਦੇ ਵਿੱਚ ਅਕਿਊਜ਼ਡ ਆ ਉਹਦੇ ਕਹਿਣ ਦੇ ਉੱਤੇ ਜਿਹੜਾ ਐਮਪੀ ਤੋਂ ਇਹ ਵੈਪਨ ਜਿਹੜੇ ਲੈ ਕੇ ਆਇਆ ਸੀ ਤਾਂ ਹੁਣ ਅਸੀਂ ਉਹਨੂੰ ਗ੍ਰਫਤਾਰ ਕਰਕੇ ਅੱਗੇ ਫਰਦਰ ਜਿਹੜੀ ਹੈ ਡੀਪਲੀ ਇਨਵੈਸਟੀਗੇਸ਼ਨ ਕਰ ਰਹੇ ਆ लुधियाड़ा ਦੇ ਜੁਆਇੰਟ ਕਮਿਸ਼ਨਰ ਜਸਕਿਰਦ ਜੀ ਸਿੱਖ ਤੇਜਰ ਹੈ ਗੈਂਗਸਟਰ ਦੇ ਮਾਮਲੇ 'ਚ ਵੱਡੀ ਜਾਣਕਾਰੀ ਸਾਂਝੀ ਕੀਤੀ ਔਰ ਕਿਹਾ ਕਿ ਗੈਂਗਸਟਰ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸੀਆਈਏ ਦੀ ਟੀਮ ਨੇ ਦੋ ਵੱਖ-ਵੱਖ ਮਾਮਲੇ 'ਚ ਚਾਰ ਪਿਸਤਲ ਬਰਾਮਦ ਕੀਤੀ ਜਿਨ੍ਹਾਂ 'ਚੋਂ ਇੱਕ ਆਟੋਮੈਟਿਕ ਪਿਸਤਲ ਹੈ ਔਰ ਕਿਹਾ ਕਿ ਦੁਬਲੀ ਥਾਣਾ ਦੇ ਇਨ ਫਾਇਰਿੰਗ ਦੇ ਮਾਮਲੇ ਵਿੱਚ ਸਾਗਰ ਨਿਊਟਨ ਨਾਮ ਦੇ ਗੈਂਗਸਟਰ ਖਿਲਾਫ ਮਾਮਲਾ ਦਰਜ ਕੀਤਾ ਸੀ ਤੇ ਉਸੇ ਮਾਮਲੇ 'ਚ ਵਾਦਾ ਕਰਦੇ ਆ ਉਹਨਾਂ ਪੁਛਗਿਸ ਦੌਰਾਨ આરોપીਆਂ પાસેથી 2 ਪਿਸਤਲ ਬਰਾਮਦ ਕੀਤੇ ਸਨ ਦੂਜਾ ਮਾਮਲਾ ਥਾਣਾ ਫੋਕਲ ਪੁਆਇੰਟ ਦੇ ਇੰਧਾਇ ਜਿੱਥੇ ਵਿਸ਼ ਜੋ ਮਾਨਯੋਗ ਸੀਪੀ ਕੁਲਦੀਪ ਚਾਹਲ ਸਰ ਦੀ ਜਿਹੜੀ ਗੈਂਗਸਟਰ ਦੇ ਅਗੇਂਸਟ ਇੱਕ ਜਿਹੜੀ ਮੁਹਿੰਮ ਚਲਾਈ ਹੈ ਉਹਦੀ ਲੜੀ ਵਿੱਚ ਹੀ ਸਾਡੀ ਸੀਆਈ ਦੀ ਟੀਮ ਨੇ ਜਿਹੜਾ ਇਹ ਵਕਫ ਵਕਫ ਜਿਹੜੀਆਂ ਦੋ ਰਿਕਵਰੀਆਂ ਕਰਾਈਆਂ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਮੁਕਦਮਾ ਦਰਜ ਹੋਇਆ ਸੀ ਥਾਣਾ ਦੁਗਰੀ ਦੇ ਵਿੱਚ 307 ਦਾ ਪਹਿਲੋ ਮੁਕਦਮਾ ਦਰਜ ਹੋਇਆ ਸੀ ਫਿਰ ਜ਼ੇਰੇ ਇਲਾਜ ਮੌਤ ਹੋਣਾ 302 ਜੁਰਮ ਦਾ ਵਾਧਾ ਹੋਇਆ ਸੀ ਉਹਦੇ ਵਿੱਚ ਫਾਇਰ ਮਾਰ ਕੇ ਇੱਕ ਲੇਡੀ ਦਾ ਜਿਹੜਾ ਮਰਡਰ ਕੀਤਾ ਗਿਆ ਸੀ ਉਹਦੇ ਵਿੱਚ ਇੱਕ ਸਾਡੀ ਸੀਆਈ ਦੀ ਟੀਮ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ ਤੇ ਸੀਆਈਏ 3 ਤੇ ਸੀਆਈ 1 ਦੋਨੋਂ ਇੰਚਾਰਜਾਂ ਨੇ ਬੜੀ ਮਿਹਨਤ ਕੀਤੀ ਸੀ ਤੇ ਉਹਦੇ ਵਿੱਚ ਇੱਕ ਸਾਗਰ ਨਿਊਟਨ ਨਾਮ ਦਾ ਇੱਕ ਜਿਹੜਾ ਬੰਦਾ ਲੜਕਾ ਸੀ ਜਿਹਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਖਿਲਾਫ ਪਹਿਲੋ ਵੀ 17 18 ਮੁਕੱਦਮੇ ਹੀਨੀਅਸ ਕ੍ਰਾਈਮ ਦੇ ਦਰਜ ਸੀ ਤਾਂ ਉਹਦੇ ਵਿੱਚ ਉਦੋਂ ਅਸੀਂ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਉਸ ਤੋਂ ਬਾਅਦ ਜਿਹੜੇ ਦੋ ਵੈਪਨ ਜਿਹੜੇ ਉਹਦੇ ਕੋਲੋਂ ਉਹਦੋਂ ਰਿਕਵਰ ਕੀਤੇ ਸੀ ਪਰ ਡਿਊਰਿੰਗ ਰਮਾਂਡ ਉਸ ਮੁਕਦਮੇ ਦੇ ਵਿੱਚ ਸਾਡੀ ਟੀਮ ਨੇ ਇਹਦੇ ਕੋਲੋਂ ਦੋ ਵੈਪਨ ਹੋਰ ਰਿਕਵਰ ਕੀਤੇ ਹੁਣ ਤੱਕ ਜਿਹੜਾ ਇਹ ਸਾਗਰ ਨਿਊਟਨ ਤੋਂ ਚਾਰ ਮੁਕਦਮੇਦਾਰ ਚਾਰ ਵੈਪਨ ਜਿਹੜੇ ਅਸੀਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਹੋਰ ਜਿਹੜਾ ਅਸੀਂ ਅੱਗੇ ਫਰਦਰ ਇਨਵੈਸਟੀਗੇਟ ਕਰਾਂਗੇ ਇਸੇ ਤਰ੍ਹਾਂ ਹੀ ਇੱਕ ਮੁਕਦਮਾ ਜਿਹੜਾ ਥਾਣਾ ਫੋਕਲ ਪੁਆਇੰਟ ਦੇ ਵਿੱਚ ਸੀਆਈਡੀ ਸਾਡੀ ਟੀਮ ਜੋ ਏਡੀਸੀ ਪੀ ਇਨਵੈਸਟੀਗੇਸ਼ਨ ਉਹਨੇ ਲਗਵਾਈ ਚ ਮੁਕਦਮਾ ਦਰਜ ਕੀਤਾ ਉਹਦੇ ਵਿੱਚ ਅਸੀਂ ਇੱਕ ਵਿਸ਼ਾਲ ਨਾਮ ਦਾ ਜਿਹੜਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਦੋ ਜਿਹੜੇ ਵੈਪਨ ਰਿਕਵਰ ਕੀਤੇ ਆ ਜਿੱਚੋ ਇੱਕ ਆਟੋਮੈਟਿਕ ਵੈਪਨ ਆ ਤਾਂ ਇਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਇਹਦੇ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜਿਹੜਾ ਇਹਨੇ ਹੁਣ ਤੱਕ ਦੀ ਆਪਣੀ ਤਫਤੀਸ਼ ਚ ਦੱਸਿਆ ਵੀ ਇਹ ਕੋਈ ਮੋਗੇ ਦੇ ਕਿਸੇ ਲੜਕੇ ਦੇ ਜੋ ਕਿ 302 ਦੇ ਵਿੱਚ ਅਕਿਊਜ਼ਡ ਹੈ ਉਹਦੇ ਕਹਿਣ ਦੇ ਉੱਤੇ ਜਿਹੜਾ MP ਤੋਂ ਇਹ ਵੈਪਨ ਜਿਹੜੇ ਲੈ ਕੇ ਆਇਆ ਸੀ ਤਾਂ ਹੁਣ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਅੱਗੇ ਫਰਦਰ ਜਿਹੜੀ ਹੈ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਓਮ ਨਿਊਜ਼ ਸ੍ਰਿੰਦਰ ਸਿੰਘ